ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਫਰੋਕ ਸੂਟ। ਫਰੋਕ ਸੂਟ ਆਏ ਸਾਡੇ ਕੋਲ, ਕਲਰ ਡਿਜ਼ਾਈਨ ਹਾਂ ਦੇਖੋ, ਆਲ ਓਵਰ ਹੈ, ਫਰੰਟ ਬੈਕ ਸੇਮ ਹੈ, ਲੌਂਗ ਹੈ, 45 ਪਲੱਸ ਲੈਂਥ ਹੋਊਗੀ ਜੀ, ਸਟਿਚੇਬਲ ਹੈ, ਫਰੋਕ ਸੂਟ ਹੈ। ਰੇਟ ਦੀ ਗੱਲ ਕਰੀਏ ਤਾਂ ਸਿਰਫ 500 ਰੁਪਏ ਦਾ ਸੂਟ ਹੈ ਜੀ, 500 ਰੁਪਏ ਦਾ ਪੂਰਾ ਸੈੱਟ ਹੈ। ਕਲਰ ਡਿਜ਼ਾਈਨ ਮਿਲ ਜਾਣਗੇ, ਸਟਿਚੇਬਲ ਪਜਾਮਾ ਵੀ ਫੁੱਲ ਸਾਈਜ਼ ਆ, ਐਕਸਲ ਸਾਈਜ਼ ਹੈ ਜੀ, ਐਕਸਲ ਡਬਲ ਐਕਸਲ। ਲੈਂਥ ਹੈਗੀ ਹੈ 45 ਪਲੱਸ, 45 ਪਲੱਸ ਲੈਂਥ ਹੈ ਜੀ। ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ, ਆਲ ਓਵਰ ਪੀਸ ਹੈ ਜੀ। ਐ ਬੈਕ ਸਾਈਡ ਪਲੇਨ ਨਹੀਂ ਹੈਗੀ। ਆਮ ਤੌਰ 'ਤੇ ਕਈ ਕਈ ਫਰੋਕ ਸੂਟਾਂ ਦੇ ਬੈਕ ਸਾਈਡ ਪਲੇਨ ਆਉਂਦੀ ਹੈ ਜੀ, ਇਹਦੀ ਬੈਕ ਸਾਈਡ ਔਰ ਫਰੰਟ ਸਾਈਡ ਸੇਮ ਆ ਦੋਨੋਂ ਹੀ, ਫਰੰਟ ਬੈਕ ਦੋਨੋਂ ਹੀ ਸੇਮ ਨੇ ਜੀ। ਆ ਦੇਖੋ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਦੇਖੋ, ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ, ਕਲਰ ਡਿਜ਼ਾਈਨ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ, ਕਲਰਾਂ ਦੀ ਕੰਬੀਨੇਸ਼ਨ ਦੇਖੋ ਕਿੰਨੀ ਵਧੀਆ ਹੈ। ਆਹ ਵਾਲਾ ਕਲਰ ਹੈ ਜੀ, black and golden colour design ਹੈ ਸਾਰੇ। ਐਕਸਲ ਸਾਈਜ਼ ਹੈ ਜੀ, ਐਕਸਲ ਡਬਲ ਐਕਸਲ, ਤੇ ਇਸ ਦੇ ਵੀ ਟ੍ਰਿਪਲ ਐਕਸਲ, 4XL ਵੀ ਆ ਜਾਣਗੇ। ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਇਸ ਵਾਰੀ ਉਹਦਾ ਬੜੇ ਸਾਈਜ਼ ਦਾ ਸਟਾਕ ਮਿਲਿਆ ਨਹੀਂ ਸਾਨੂੰ, ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਫੁੱਲ ਸਾਈਜ਼ ਦੀ। ਇਹ ਐਕਸਲ ਡਬਲ ਐਕਸਲ ਹੈ ਜੀ। ਆਹ ਦੇਖੋ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਦੇਖ ਲਓ ਕਿੰਨੀ ਵਧੀਆ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਪਏ ਸਾਰੇ, ਆਹ ਵਾਲੇ ਕਲਰ ਹੈ ਜੀ, ਆਹ ਕਲਰ ਹੈ, ਆਹ ਵਾਲੇ ਕਲਰ ਡਿਜ਼ਾਈਨ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਪਜਾਮੀ ਸੂਟ ਪਿਓਰ 'ਚ ਵਧੀਆ ਵੂਲਨ ਦਾ, ਵਧੀਆ ਵੂਲਨ ਦਾ ਪਜਾਮੀ ਸੂਟ ਹੈ ਜੀ, ਪਲਾਜ਼ੋ ਸੂਟ। ਇਹ ਵੀ ਸਿਰਫ 500 ਰੁਪਏ ਦਾ ਜੀ। ਇਹ ਵੀ ਐਕਸਲ ਡਬਲ ਐਕਸਲ ਸਾਈਜ਼ ਨੇ ਇਹਦੇ ਵਿੱਚ। ਪਲਾਜ਼ੋ ਸੂਟ ਹੈ ਜੀ ਵੂਲਨ ਦਾ ਵਧੀਆ 'ਚ, ਸਿਰਫ 500 ਰੁਪਏ ਦਾ। ਕਲਰ ਡਿਜ਼ਾਈਨ ਦੇਖ ਲਓ ਸਾਰੇ ਇਹਦੇ ਵਿੱਚ। ਆਹ ਵਾਲੇ ਕਲਰ ਹੈ ਜੀ, ਆਹ ਵਾਲੇ ਕਲਰ ਹੈ ਇਹਦੇ, ਆਹ ਵਾਲੇ ਕਲਰ ਪਏ ਹੈ ਜੀ। ਪਲਾਜ਼ੋ ਸੂਟ ਹੈ ਸੈੱਟ ਵੂਲਨ ਦਾ, ਵਧੀਆ ਵੂਲਨ ਦੇ ਵਿੱਚ ਹੈ ਜੀ। ਆਹ ਵਾਲੇ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ। ਆਹ ਵਾਲੇ ਕਲਰ ਹੈ। ਲੈਂਥ ਇਹਦੀ ਹੈਗੀ ਹੈ ਤਕਰੀਬਨ 42 ਪਲੱਸ ਹੋਊਗੀ ਜੀ।
40-42 ਕੁ ਲੈਂਥ ਹੈਗੀ ਹੈ ਤਕਰੀਬਨ ਇਹਦੀ। ਆਹ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ ਜੀ। ਆਹ ਵਾਲੇ ਰੰਗ ਪਏ ਆ। ਰੇਟ ਹੈਗਾ ਜੀ ਸਿਰਫ 500 ਰੁਪਏ ਦਾ ਸੂਟ ਹੈ ਜੀ, 500 ਰੁਪਏ ਦਾ ਸੈੱਟ ਹੈ। ਆਹ ਵਾਲੇ ਕਲਰ ਡਿਜ਼ਾਈਨ ਪਏ ਆ ਜੀ। ਇੱਕ ਆਹ ਕਲਰ ਹੈ mustard and navy blue the combination ਵਧੀਆ ਜੀ, ਮਸਟਰਡ ਕਲਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।